ਵਾਹਿਗੁਰੂ।
ਦਇਆ ਕਰੋ ਨਾਨਕ ਗੁਣ ਗਾਵੇ। ਨਾਨਕ ਗੁਣ ਗਾਵੇ।
ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਸੰਗਤ ਮੈਲ। ਗੁਰੂ ਦੀ ਸੰਗਤ ਤੋਂ ਬਿਨਾਂ ਹੋਰ ਦੁਨਿਆਵੀ ਗੱਲਾਂ ਕਰਨਾ ਜਾਂ ਇੱਧਰ ਉੱਧਰ ਖਲੋਣਾ, ਗੁਰੂ ਦੀ ਬਾਣੀ ਕਹਿੰਦੀ ਕਿ ਇਹ ਦੁਨਿਆਵੀ ਮੈਲ ਇਕੱਠੀ ਕਰਨ ਵਾਲੀ ਗੱਲ ਹੈ। ਬਿਨ ਸੰਗਤ ਮੈਲ ਭਰੀਜੈ ਜੀਉ। ਮਨ ਨੂੰ ਮੈਲ ਤਾਂ ਪਹਿਲਾਂ ਬਹੁਤ ਲੱਗੀ ਹੋਈ ਹੈ, ਪਰ ਜਦੋਂ ਅਸੀਂ ਗੁਰੂ ਦੀ ਬਾਣੀ ਨਹੀਂ ਸੁਣਦੇ, ਗੁਰੂ ਦੀ ਬਾਣੀ ਨਹੀਂ ਪੜ੍ਹਦੇ, ਗੁਰੂ ਦੇ ਕੀਰਤਨ ਵਿੱਚ ਨਹੀਂ ਬੈਠਦੇ, ਗੁਰੂ ਦੇ ਉਪਦੇਸ਼ ਨੂੰ ਨਹੀਂ ਸੁਣਦੇ, ਇਹ ਮਨ ਹੋਰ ਮੈਲਾ ਹੋ ਜਾਂਦਾ ਹੈ। ਇਹਦਾ ਮਤਲਬ ਬਾਣੀ ਸੁਣਨਾ ਮਨ ਦੀ ਮੈਲ ਉਤਾਰਨਾ ਹੈ, ਦਰਸ਼ਨ ਕਰਨਾ ਅੱਖਾਂ ਦੀ ਮੈਲ ਉਤਾਰਨਾ ਹੈ। ਬਾਣੀ ਸੁਣਨ ਨਾਲ ਕੰਨ ਪਵਿੱਤਰ ਹੁੰਦੇ ਨੇ, ਬਾਣੀ ਬੋਲਣ ਨਾਲ, ਗਾਉਣ ਨਾਲ ਜ਼ੁਬਾਨ ਪਵਿੱਤਰ ਹੁੰਦੀ ਹੈ। ਜਿੱਦਾਂ ਅਸੀਂ ਆਪਣੇ ਸਰੀਰ ਦੀ ਸਫਾਈ ਕਰਦੇ ਹਾਂ, ਵਧੀਆ ਵਧੀਆ ਸਾਬਣ ਲੈ ਕੇ, ਵਧੀਆ ਵਧੀਆ ਪਰਫਿਊਮ ਲਾ ਕੇ, ਸਾਡੇ ਕੋਲੋਂ ਬਦਬੂ ਨਾ ਆਵੇ, ਸਮੈਲ ਆਵੇ, ਇਹ ਦੁਨਿਆਵੀ ਗੱਲ ਹੈ। ਪਰ ਆਪਣੀਆਂ ਅੱਖਾਂ ਦਾ ਦੇਖਣਾ ਪਵਿੱਤਰ ਕਰਨਾ, ਕੰਨਾਂ ਦਾ ਸੁਣਨਾ ਪਵਿੱਤਰ ਕਰਨਾ, ਜ਼ੁਬਾਨ ਬੋਲਣਾ ਪਵਿੱਤਰ ਕਰਨਾ, ਬਾਣੀ ਸੁਣਿਆ, ਗੁਰੂ ਦੀ ਬਾਣੀ ਪੜ੍ਹਿਆ। ਜਿਹੜਾ ਪਹਿਲਾ ਸ਼ਬਦ ਆਪਾਂ ਗਾਇਆ ਹੈ, ਉਹ ਕਲਿਆਣ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ। ਜਿਵੇਂ ਹਰਮੰਦਰ ਸਾਹਿਬ ਮਰਿਆਦਾ ਕਿ ਪਹਿਲਾ ਸ਼ਬਦ ਰਾਗ ਅੰਦਰ ਗਾਇਨ ਕੀਤਾ ਜਾਂਦਾ, ਇਹ ਮਰਿਆਦਾ ਹੈ। ਹਰਮੰਦਰ ਸਾਹਿਬ ਅੰਮ੍ਰਿਤਸਰ ਵਿੱਚ ਤੁਸੀਂ ਰਾਗੀ ਸੁਣਦੇ ਹੋ, ਤੋਂ ਪਹਿਲਾ ਸ਼ਬਦ ਰਾਗ ਅੰਦਰ ਗਾਇਨ ਕੀਤਾ ਜਾਂਦਾ ਹੈ। ਅਸੀਂ ਉਸੇ ਮਰਿਆਦਾ ਨੂੰ ਨਿਭਾਉਂਦੇ ਹੋਏ ਪਹਿਲਾ ਸ਼ਬਦ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਰਾਗ ਕਲਿਆਣ। ਜੋ ਸੋਦਰ ਦਾ ਪਾਠ ਹੁੰਦਾ ਨਾ ਕਿ ਪਾਠ ਤੋਂ ਬਾਅਦ ਆਰਤੀ, ਆਰਤੀ ਤੋਂ ਬਾਅਦ ਵਿੱਚ ਕਲਿਆਣ ਦੀ ਚੌਂਕੀ ਲੱਗਦੀ ਹੈ, ਕਲਿਆਣ ਰਾਗ ਦਾ ਕੀਰਤਨ ਹੁੰਦਾ ਹੈ। ਕਲਿਆਣ ਰਾਗ ਦੇ ਵਿੱਚ ਆਪਾਂ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਸਰਵਣ ਕੀਤੀ ਹੈ। ਆਓ ਹੁਣ ਗੁਰੂ ਪਾਤਸ਼ਾਹ ਨੇ ਸੂਹੀ ਰਾਗ ਵਿੱਚ ਬੜਾ ਪਿਆਰਾ ਸ਼ਬਦ ਉਚਾਰਨ ਕੀਤਾ ਹੈ ਗੁਰੂ ਅਰਜਨ ਦੇਵ ਮਹਾਰਾਜ ਨੇ। ਲਾਸਟ ਵਾਲੀਆਂ ਪੰਕਤੀਆਂ ਨੇ।
ਲਾਸਟ ਵਾਲੀਆਂ ਪੰਕਤੀਆਂ ਨੇ ਬੜਾ ਪਿਆਰਾ ਉਪਦੇਸ਼ ਹੈ, ਨਿਰਗੁਣ ਮੁਗਧ ਅਜਾਨ ਅਗਿਆਨੀ। ਗੁਰੂ ਪਾਤਸ਼ਾਹ ਆਪਣੇ ਆਪ ਕਹਿ ਰਿਹਾ ਕਿ ਮੈਂ ਨਿਰਗੁਣ ਆ, ਮੁਗਧ ਆ, ਅਜਾਣ ਆ, ਅਗਿਆਨੀ, ਮੇਰੇ 'ਚ ਕੋਈ ਗੁਣ ਨਹੀਂ। ਕਰਮ ਧਰਮ ਨਹੀਂ ਜਾਣਾ, ਨਾ ਮੈਨੂੰ ਕਰਮ ਦਾ ਪਤਾ ਨਾ ਧਰਮ ਦਾ ਪਤਾ ਹੈ। ਇੱਕ ਮੇਰੇ ਤੇ ਦਇਆ ਕਰੋ, ਬੇਨਤੀ ਰੂਪ ਸ਼ਬਦ ਹੈ, ਇੱਕ ਮੇਰੇ ਤੇ ਦਇਆ ਕਰੋ, ਦਇਆ ਕਰੋ ਨਾਨਕ ਗੁਣ ਗਾਵੇ। ਇਹ ਜ਼ੁਬਾਨ ਤੁਹਾਡੇ ਗੁਣ ਗਾਵੇ, ਇਹ ਕੰਨ ਤੁਹਾਡੇ ਗੁਣ ਸੁਣਨ। ਇਹ ਸ਼ਬਦ ਦੇ ਅਰਥ ਹੈ, ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ ਲੱਗੈ ਤੇਰਾ ਭਾਣਾ। ਇਹ ਸਾਡੀ ਅਵਸਥਾ ਸਾਡੀ ਬਣ ਜਾਵੇ। ਸ਼ਬਦ ਆਪਾਂ ਗਾਇਨ ਕਰਨਾ, ਦਇਆ ਕਰੋ ਨਾਨਕ ਗੁਣ ਗਾਵੇ। ਤੁਸੀਂ ਸਾਡੇ ਦਇਆ ਰੱਖੋ, ਅਸੀਂ ਤੁਹਾਡੇ ਗੁਣ ਗਾਉਂਦੇ ਰਹੀਏ, ਤੁਹਾਡੀ ਬਾਣੀ ਪੜ੍ਹਦੇ ਰਹੀਏ, ਵਾਹਿਗੁਰੂ ਸਿਮਰਨ ਕਰਦੇ ਰਹੀਏ, ਜਾਪ ਕਰਦੇ ਰਹੀਏ, ਸੇਵਾ ਕਰਦੇ ਰਹੀਏ, ਭਗਤੀ ਕਰਦੇ ਰਹੀਏ। ਇਹ ਗੁਰੂ ਦੀ ਦਇਆ ਹੈ ਮਨੁੱਖ ਤੇ। ਜਦੋਂ ਬੰਦਾ ਸਿਮਰਨ ਕਰਦਾ ਹੈ, ਭਗਤੀ ਕਰਦਾ ਹੈ, ਫਿਰ ਭਾਣੇ ਵਾਲੀ ਗੱਲ ਗੁਰੂ ਸਾਹਿਬ ਆਪ ਹੀ ਬਖਸ਼ਿਸ਼ ਕਰਦੇ ਨੇ। ਆਓ ਇਹ ਸ਼ਬਦ ਆਪਾਂ ਗਾਇਨ ਕਰਦੇ ਹਾਂ, ਇਹਦੇ ਵਿੱਚ ਆਪਾਂ ਵਾਹਿਗੁਰੂ ਸਿਮਰਨ ਵੀ ਕਰਾਂਗੇ। ਸੁਰਤ ਨੂੰ ਗੁਰੂ ਦੇ ਸ਼ਬਦ ਵਿੱਚ ਰੱਖਿਓ ਬੜੇ ਪਿਆਰ ਨਾਲ ਸਾਰੀਆਂ ਭੈਣਾਂ ਨੇ।
ਇਹ ਬੜਾ ਕੰਮ।
ਬੜਾ ਪਿਆਰਾ ਉਪਦੇਸ਼ ਹੈ। ਆਓ ਬੜੇ ਪਿਆਰ ਨਾਲ, ਮੇਰੀਆਂ ਭੈਣਾਂ ਪਿੱਛੇ ਬੈਠੀਆਂ ਨੇ, ਮੇਰੇ ਵੀਰ ਪਿੱਛੇ ਬੈਠੇ ਨੇ, ਆਵਾਜ਼ ਬਹੁਤ ਸੋਹਣੀ ਤੁਹਾਡੇ ਕੋਲ ਆ ਰਹੀ ਹੈ। ਆਪਣੇ ਸਮੇਂ ਨੂੰ ਜ਼ਾਇਆ ਨਹੀਂ ਗਵਾਉਣਾ, ਸ਼ਬਦ ਨੂੰ ਧਿਆਨ ਨਾਲ ਸੁਣਨਾ, ਇੰਨੇ ਧਿਆਨ ਨਾਲ ਸੁਣਨਾ ਕਿ ਇਹ ਅੰਦਰ ਤੱਕ ਜਾਵੇ। ਜਿੱਦਾਂ ਆਪਾਂ ਦੁਨਿਆਵੀ ਗਾਣਾ ਨਹੀਂ ਸੁਣਦੇ, ਗਾਣਾ ਸਾਡੇ ਬੱਚੇ ਸੁਣਦੇ ਮਗਰੋਂ ਪਹਿਲਾਂ ਹੀ ਗਾਉਣ ਲੱਗ ਪੈਂਦੇ ਆ। ਤੇ ਮੈਂ ਕਹਿੰਦਾ ਵੀ ਕਿਤੇ ਇਹ ਅਵਸਥਾ ਕੀਰਤਨ 'ਚ ਬਣ ਜਾਵੇ, ਕੀਰਤਨ ਸ਼ੁਰੂ ਹੋਇਆ ਹੈ, ਸਮਾਪਤ ਹੋਇਆ ਹੈ, ਸਾਡੀ ਸੁਰ ਤੇ ਸ਼ਬਦ ਗਾਉਣ ਲੱਗ ਪਵੇ, ਸਾਡੀ ਜ਼ੁਬਾਨ ਇਹ ਗਾਉਣ ਲੱਗ ਪਵੇ, ਮਿੱਠਾ ਲੱਗਿਆ ਤੇਰਾ ਭਾਣਾ। ਏਡੇ ਪਿਆਰ ਨਾਲ ਆਪਾਂ ਸੁਣਨਾ ਹੈ, ਵਿੱਚ ਸਾਰਿਆਂ ਸਿਮਰਨ ਵੀ ਕਰਨਾ ਹੈ। ਆਓ ਬੜੇ ਪਿਆਰ ਨਾਲ ਬਾਣੀ ਗਾਇਨ ਕਰਦੇ ਹਾਂ।
ਦਇਆ ਕਰੋ ਨਾਨਕ ਗੁਣ ਗਾਵੇ, ਦਇਆ ਕਰੋ ਨਾਨਕ ਗੁਣ ਗਾਵੇ, ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ ਭਾਣਾ।
ਪੜੋ, ਮਿੱਠਾ ਲੱਗੈ ਤੇਰਾ, ਮਿੱਠਾ
ਲੱਗੈ ਤੇਰਾ
ਵਾਹ ਵਾਹ,
ਮਿੱਠਾ ਲੱਗੈ ਤੇਰਾ ਭਾਣਾ,
ਮਿੱਠਾ
ਤੇਰਾ ਭਾਣਾ। ਦਇਆ ਕਰੋ ਨਾਨਕ ਗੁਣ ਗਾਵੇ, ਦਇਆ ਕਰੋ ਨਾਨਕ ਗੁਣ ਗਾਵੇ। ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ ਭਾਣਾ, ਮਿੱਠਾ ਲੱਗੈ ਤੇਰਾ, ਮਿੱਠਾ ਲੱਗੈ ਤੇਰਾ ਭਾਣਾ। ਵਾਹਿਗੁਰੂ, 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 ਵਾਹਿਗੁਰੂ।
ਸਾਰੀਆਂ ਭੈਣਾਂ ਬੋਲੋ।